ਅੱਜ ਪੰਜਾਬ ਸਰਕਾਰ ਦੀਆਂ ਤੇ ਸਾਡੇ ਸਿਹੇ ਰਫਸਾਂ ਦੇ ਹੁਕਮ ਅਨਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਣ ਪਾਲਸੀ ਤਹਿਤ ਚੈੱਕ ਕੀਤਾ ਜਾ ਰਿਹਾ। ਉਹ ਜਿਹਦੇ ਵਿੱਚ ਇੰਨੀਆਂ ਹੁਣ ਤਾਂ ਹੀ ਪਾਈਆਂ ਰਹੀਆਂ ਨੇ ਵੀ ਕਦੇ ਵੀ ਇਨ੍ਹਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਨ੍ਹਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਐਨੇ ਤਰਸਜੋਗ ਹਾਲਾਤ ਨੇ ਤਾਂ ਫੇਰ ਹੀ ਵੇਖੋ ਜੀ ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ। ਉਹ ਇਹਦਾ ਪੂਰਾ ਪਾੜਾ ਦੇ ਰਹੇ ਨੇ ਨਵੀਆਂ ਬੱਸਾਂ ਵਾਲਿਆਂ ਸਾਰਾ ਇਹਨਾਂ ਦਾ ਪਾੜਾ ਦਿੰਦੇ ਨੇ ਪਰ ਇਹਨਾਂ ਵੱਲੋਂ ਬਹੁਤ ਜਿਆਦੀਆਂ ਹੁੰਡਾਈਆਂ ਰੱਖੀਆਂ ਹੋਈਆਂ ਨੇ ਇਹਦੇ ਵਿੱਚ ਨਾ ਤੇ ਫਾਇਰ ਸਟੇਟ ਕਿਟਾ ਜੀ ਨਾ ਹੀ ਕੋਈ ਸੀਟਾਂ ਨੇ ਬੈਣ ਨੂੰ ਨਾ ਇਹਦੇ ਵਿੱਚ ਫਾਇਰ ਕਿਟਾ ਜਿਸ ਨਾਲ ਅੱਗ ਬੁਝਾਈ ਜਾਏ ਨਾ ਫਾਇਰ ਸਟੇਟ ਕਿਟਾ ਜੀ ਨਾ ਇਹਨਾਂ ਕੋਲ ਐਡੀ ਕਨੈਕਟਰ ਹੈ ਜੀ ਤੇ ਬਹੁਤ ਤਸ ਜੋ ਹਾਲਾਤ ਆ ਜੀ ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮ ਅ ਤਹਿਤ ਕਾਰਵਾਈ ਕਰ ਰਹੇ ਆ ਮੇਰੇ ਨਾਲ ਅਜੋਸੀ ਸਾਹਿਬ ਆਇਲਜੀ ਗੁਰਦਾਸਪੁਰ ਤੋਂ ਚਿਲਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ ਤੇ ਉਹ ਵੀ ਆਏ ਨੇ ਜੀ ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇcompanysar ਹੀ ਕੰਮ ਕਰ ਰਹੇ ਐ ਸਰ ਆ ਜੀ ਜਿਹੜੀ ਬਸ ਜਮਾ ਸਕੂਲ ਬਸ ਬੱਚੇ ਬਿਠੇ ਇਹ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਹੈ ਮੈਂ ਤਸਵੀਰਾਂ ਦਿਖਾਉਣੇ ਆ ਤੁਹਾਨੂੰ ਸਪੈਕਸਰ ਵੀ ਨਾਲ ਨੇ ਤੇ ਬਸ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਤਨਾ ਐਂਬੂਲੈਂਸ ਐਂਬੂਲੈਂਸ টাইਪ ਆ ਆ ਤੁਸੀਂ ਦੇਖੋ ਇੰਸਪੈਕਟਰ ਸਾਹਿਬ ਇੱਥੇ ਨੇ ਇਹ ਦੇਖੋ ਜੀ ਕੋਈ ਵੀ ਤਾਰ ਇਹਦੀ ਕੋਈ ਤਾਰਾਂ ਲੰਗੀਆਂ ਪਈਆਂ ਨੇ ਆ ਵੇਖੋ ਕੀ ਦਿਲਦਾਲ ਬਣਿਆ ਆ ਬਸ ਦੀ ਹਾਲਾਤ ਦੀ ਸਰ ਅੱਜ ਤੁਸੀਂ ਫਤੇਗੜ ਚੂੜੀਆਂ ਮਜੀਠਾ ਰੋਡ ਐਸ ਐ ਸਕੂਲ ਆਫ ਐਕਸਲੈਂਟ ਆਏ ਹੋ ਇੱਥੇ ਬੱਸਾਂ ਦੀ ਚੈੱਕ ਕੀਤੀ ਗਈ ਇਸ ਕਲੀ ਬਚਿਆ ਦੀ ਭਾਸ਼ਾ ਕਿ ਕੀ ਕੀ ਹੁੰਟਾਈਆਂ ਪਾਈਆਂ ਗਈਆਂ ਤੇ ਸਰ ਇਹਨਾਂ ਮੈਨੂੰ ਤੇ ਆ ਗੱਲ ਦੀ ਰਹਿਣ ਗਈ ਇਹਨਾਂ ਬੱਸਾਂ ਚ ਹੈ ਹੀ ਕੱਖ ਨਹੀਂ ਸਰ ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ ਆਪਾਂ ਉਹ ਬੱਸਾਂ ਹੁਣ ਤੁਸੀਂ ਸ਼ਰ ਬਾਈ ਲਈ ਕਿ ਨਹੀਂ ਲਈ ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆ ਗੱਲ ਕਹਿ ਰਹੇ ਨੇ ਇਹ ਮੈਨੂੰ ਛੱਡੋ ਸਰ ਮੈਂ 100% ਇੰਨਾ ਬੰਦਿਆਂ ਨਾਲ ਐਗਰੀਆਂ ਤੇ ਦੇਖੋ ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ ਤੇ ਸਰ ਤੇ ਤੋ ਕਾਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ ਇਹਨਾਂ ਦੇ ਡਾਕੂਮੈਂਟ ਤੇ ਛੱਡੋ ਸਰ ਵਿੱਚ ਫੱਟੇ ਲਗਾਏ ਹੋਏ ਪੱਟੇ ਤੇ ਵੈਸੇ ਲਾਉਣੀ ਹੈਗੇ ਸਰ ਜਿਹੜੀਆਂ ਬਸਤਾ ਬਹੁਤ ਮੰਦਾ ਆ ਲੈ ਹਾਂ ਸਰ ਐ ਨਹੀਂ ਸਰ ਕੋ ਬੱਸ ਲੱਗੀ ਉਹਦਾ ਵੀ ਜਿਹੜੀ ਜਿਹੜੀ ਬੱਸ ਸਰ ਸਾਨੂੰ ਜਿਹੜੋ ਕਮੀਆਂ ਆਪਾਂ ਰੂਲ ਆਫ ਅਗਰੈਸ਼ਨ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ ਏ ਉਹ ਤਾਂ ਕਿੰਨੀ ਅੱਜ ਸਾਰੀ ਚੈਕਿੰਗ ਹੋ ਗਈ ਸਰ ਸਾਰੀ ਬੱਸਾਂ ਚੈੱਕ ਕਰ ਰਹੇ ਆਂ ਸਰ ਕੱਲੀ ਕੱਲੀ ਬੱਸ ਕਰਦੇ ਆਂ ਆ ਰਿਹਾ ਜਿਹੜੀ ਜਿਹੜੀ ਬੱਸੇ ਜੋ ਜੋ ਕਮੀਆਂ ਨੇ ਉਹਦਾ ਚਲਾਨ ਕਰ ਰਹੇ ਆਂ ਜਿਹੜੀ ਬੱਸ ਬੰਦ ਹੋਣ ਜੋਗਾ ਸਰ ਉਹਨੂੰ ਬੰਦ ਕਰ ਰਹੇ ਠੀਕ ਹੋ ਗਿਆ ਸਕੂਲਾਂ ਚ ਕੀ ਜਿੱਤ ਸਰ ਬਿਲਕੁਲ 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 ਸਰ ਆਉਂਦੀ ਮੇਰੇ ਨਾਲ ਹੀ ਰਾ ਜੋ ਦੇਖੋ ਜੇ ਤਾਂ ਨਗਦ ਦਸ਼ਮੀ ਦੱਸੋ ਬਾਬਾ ਜੀ ਫੱਟੇ ਲਾ ਕੇ ਦੀ ਬਾਤ ਚਲਾਣ ਦੇ ਫੱਟੇ ਲੱਗਦੀ ਬਾਤ ਚਲਾਣ ਦੇ ਕੀ ਸਹੀ ਆ ਦੇਖੋ ਬਾਬਾ ਜੀ ਇੱਕ ਮੇਰੀ ਗੱਲ ਨੂੰ ਨੋਟ ਕਰੋ ਬਸਤੀ ਹੁੰਦੀ ਨਹੀਂ ਚਲਾਣ ਦੇ ਮੈਂ ਜਾ ਕੇ ਪ੍ਰਿੰਸੀਪਲ ਕੋ ਸਾਰੀ ਡਿਟੇਲ ਲਈ ਆ ਫੱਟਿਆਂ ਵਾਲੀ ਬਾਸਤੇ ਪੈਸੇ ਲਾਉਣ ਨਹੀਂ ਹੈਗੇ ਉੱਤੋਂ ਬਸੜਾ ਕੁਝ ਹੈ ਨਹੀਂ ਆ ਬਾਈ ਇਹ ਬੰਦੀ ਹੋਣੀ ਆ ਪਲੀਜ਼ ਤੀਆ ਗਿਆ ਤੇ ਜੜਾ ਲੋ ਜੋ ਗਲਤਾਂ ਨੂੰ ਗਲਤਾਂ ਜੋ ਸਹੀ ਉਸੇ ਸਹੀ ਹੈ ਇਹ ਬਾਸਦਾ ਕਿਉਂ ਨਹੀਂ ਆਪਾਂ ਬੰਦ ਕਰਤੀ ਜਿਹੜੇ ਵਿੱਚ ਡਾਕੂਮੈਂਟ ਹੈਗਾ ਆਪਾਂ ਉਹਨੂੰ ਛੱਡਤਾ ਉਹ ਬੰਦਾ ਆਥੇ ਆ ਤੀਵੇ ਤੇ ਹੁਣ ਆਇਓ ਮੈਂ ਸਰ ਗੱਗੋਮਾਲ ਤੋਂ ਆਇਆ ਪਾਣੀ ਆਇਆ ਪਰ ਮੈਂ ਮੈਂ ਤੁਹਾਡੀ ਹਾਂ ਗੱਲ ਐ ਗਰੀਆ ਬਾਬਾ ਜੀ ਤੀ ਜੋ ਕਹਿੰਦੇ ਆਪਾਂ ਤਾਂ ਜੋੜਦੇ ਪਿਆ ਤੁਹਾਨੂੰ ਬੰਦੇ ਨੇ ਕਿ ਉਹ ਬੱਸ ਦਾ ਮਾਲਕ ਆ ਮੈਂ ਆਵਾ ਜੀ ਬੱਸ ਨੂੰ ਆਪਾਂ ਰੋਕਿਆ ਇਹ ਕਿਹੜੇ ਸਕੂਲ ਦੀ ਜੀ ਲਿਟਰ ਵਾਲਾ ਸਕੂਲ ਦੀ ਸਰ ਬੱਸ ਆ ਫਦੇ ਘਟੂ ਦੇ ਫਦੇ ਘਟੂ ਦੀ ਜੀ ਉਹਦੇ ਵਿੱਚ ਤਾਂ ਸਪੀਡ ਗਵਾਰਨਰ ਲੱਗਾ ਹੁੰਦਾ ਸਰ بس ਸਾਡੇ ਲੱਗੋ 70 ਸਪੀਡ ਤੇ ਕੱਢ ਕੇ ਗਿਆ ਬੰਦਾ ਤੁਸੀਂ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਰਿਆ ਕੀ ਸਪੀਡ ਗਵਰਨਰ ਆਪਾਂ ਕਿਉਂ ਕਹਨੇ ਆ ਸਰ ਸਿਰਫ ਇਸ ਗੱਲ ਕਰਕੇ ਕਹਨੇ ਆ ਕਿ ਸਪੀਡ ਲਿਮਟ ਹੋਏ ਹੂੰ ਹੂੰ ਸਪੀਡ ਲਿਮਟ ਹੋਣੀ ਚਾਹੀਦੀ ਆ ਜਦੋਂ ਸਪੀਡ ਲਿਮਟ ਨਹੀਂ ਆਪਾਂ ਜਾ ਕੇ 1 ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ ਰੋਕੇ ਨਹੀਂ ਗੱਲ ਕਹੀ ਜੇ ਤੂੰ ਕਿਹ ਚ ਵਾਜੇ ਤੇ ਫੇਰ ਇਹ ਭਾਜੀ ਨਾਲ ਆਏ ਨੇ ਜੀ ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਨੇ ਤਨਬੰਦ ਦਾ ਰੋਸ ਸਰ ਦੱਸੋ ਜੀ ਹਾਂਜੀ ਕਿਤੋਂ ਆਏ ਤੁਸੀਂ ਮੈਂ ਫੜੇਗਾ ਚਿੰਗਾਰ ਆਪਣੀ ਡੈਗਨੇਸ਼ਨ ਹੈ ਹਾਂਜੀ ਕੋਈ ਦਾ ਨਾ ਵੀ ਆਪਾਂ ਮੈਂ ਕੋਈ ਅਉਧੇ ਦਾ ਰਹਿ ਕਿ ਤੁਸੀਂ ਤੁਹਾਡੀ ਗੱਡੀਆਂ ਨੂੰ ਕਿਦਾ ਲਾਉਂਦੇ ਆ ਜੀ ਮੈਨੂੰ ਇੱਕ ਲਾਇ ਫੋਨ ਕੀਤਾ ਜੀ ਆਪ ਵੀ ਤੁਸੀਂ ਬੱਸ ਚੈੱਕ ਕਰ ਰਹੇ ਸੀਗੇ ਕਿ ਬੱਸ ਦੇ ਵਿੱਚ ਇਤਨਾ ਹੀ ਫੱਟੇ ਲਾਏ ਨੇ ਜੀ ਨਾ ਉੱਤੇ ਕੋ ਗੱਡੀ ਹੈ ਨਾ ਕੋ ਸੀਟਾ ਨਾ ਬੱਚੇ 16 ਬੱਚੇ ਹੁੰਦੇ ਨੇ ਤਾਂ ਕਾਇ ਇਹਨਾਂ ਨੇ ਬੱਚਿਆਂ ਦਾ ਕਰਨੇ ਨੇ ਬੱਸਾਂ ਵਾਲੇ ਜੀ ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ ਸਰਕਾਰਾਂ ਨੇ ਇਹੋ ਗੱਲ ਵੀ ਬਿਲਕੁਲ ਪਹਿਲ ਦੇ ਧਿਆਨ ਦੇਣਾ ਦਾ ਪਹਿਲਾਂ ਹੁੰਦਾ ਸੀ ਅੱਜ ਤੱਕ ਉਸ ਸਮਾਂ 5 7 10 ਸਾਲ ਪਹਿਲਾਂ ਹੁੰਦਾ ਹੈ ਵੀ ਕੋਈ ਐਕਸੀਡੈਂਟ ਹੋ ਗਿਆ ਜਦੋਂ ਅਗਲੇ ਦਿਨ ਪੂਸਾਰਕਤ ਚ ਆਉਂਦੀ ਸੀ ਤੇ ਸਾਨੂੰ ਇਹਦਾ ਤਾਂ ਨੇ ਵੀ ਕੋਈ ਹਾਦਸਾ ਹੋਏ ਨਾ ਪਹਿਲੇ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਚੈੱਕ ਕੀਤਾ ਜਾਂਦਾ ਚੈੱਕ ਕਰਕੇ ਕਾਰਵਾਈ ਹੋ ਰਹੀ ਨਹੀਂ ਸਰ ਕੈਪਟਨ ਸਕੂਲ ਆਫ ਐਕਸਲੈਂਸ ਫਟੇਗੜ ਚੂੜੀਆਂ ਦੇ ਜਿਹੜੇ ਬੈਠੇ ਆ ਤੇ ਮੋਖ ਆਨਰ ਉਹ ਕਹਿ ਰਹੇ ਜੀ ਸਾਡੀਆਂ ਤੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬੱਸਾਂ ਵੇਖੋ ਜੀ ਕੋਈ ਰਿਸਪਾਂਸਿਬਿਲਟੀ ਨਹੀਂ ਬਾਕੀ ਕੋਈ ਰਿਸਪਾਂਸਿਬਿਲਟੀ ਇਹ ਸਾਰੀ ਸਕੂਲ ਦੀ ਆ ਅੱਜ ਕਿਸੇ ਬੱਚੇ ਦੇ ਕੋਈ ਛੱਟ ਲੱਗਦੀ ਕੋਈ ਗੱਲਬਾਤ ਹੁੰਦੀ ਏ ਇਹ ਮਤ ਸੋਚਣ ਪੀ ਇਹਨਾਂ ਦੀ ਰਿਸਪਾਂਸਿਬਿਲਟੀ ਕੋਈ ਨਹੀਂ ਸਾਰੀ ਇਹਨਾਂ ਦੀ ਆ ਬੱਚੇ ਘਰ ਤੋਂ ਲਿਹਾਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ ਇਹਨਾਂ ਦੇ ਇਹਨਾਂ ਦੇ ਸਕੂਲ ਨਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਏ ਇਹ ਤਾਂ ਇਹਨਾਂ ਦੀ ਗਲਤ ਗੱਲ ਆ ਵੀ ਸਾਡੇ ਜਿਵੇਂਾਰੇ ਕੋਈ ਨਹੀਂ ਤੇ ਸਕੂਲ ਬੰਦ ਕਰ ਦਿੰਦੇ ਇਹਨੂੰ ਜ਼ਿੰਮੇਵਾਰੀ ਕੋਈ ਨਹੀਂ ਜੀ ਇਹ ਜੇ ਰਬਨਾ ਕਰੇ ਕੋਈ ਨਿਸ਼ਾਪ ਨਹੀਂ ਹੋ ਗਿਆ ਤੇ ਸਕੂਲ ਇਨਵੋਲ ਹੋਏਗਾ ਜੀ ਬਿਲਕੁਲ ਸਕੂਲ ਇਨਵੋਲ ਹੋਏਗਾ ਹਾਂ ਗੱਲਤ ਮਾਤ ਹੋਈ ਇਹ ਸਕੂਲ ਦੇ ਮੇਨਰ ਜਿਹੜੇ ਪ੍ਰਿੰਸੀਪਲ ਉਹਨਾਂ ਦੇ ਬੈਠੇ ਨਾਲ ਉਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਕੈਪਟਨ ਸਕੂਲ ਇਫੈਕਸ਼ਨਸ ਪਤਾ ਕਰੀ ਜਾਂ ਜਾਂ ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾ ਨਹੀਂ ਉਹ ਪ੍ਰਾਈਵੇਟ ਬੱਸਾਂ ਚੈਕਿੰਗ એનਰੋਲਮੈਂਟ ਹੈ ਨਹੀਂ ਸਰ ਪਹਿਲੀ ਗੱਲ ਤੇ ਭਾਜੀ ਨਹੀਂ ਕਹੀ ਆ ਸਰ ਨੇ ਕਹੀ ਆ ਕਿ ਮੈਨੂੰ ਯਾਰਾ ਨੌਲੇਜ ਆ ਭਾਈ ਨੂੰ ਖੁਦ ਬੜੀ ਨੌਲੇਜ ਆ ਜੀ ਅ ਸਰ ਇਸ ਤਰ੍ਹਾਂ ਕਿ ਜਿਹੜੀ ਸੇਫ ਸਕੂਲ ਵਨ ਪਾਲਿਸੀ ਆ ਉਹਦੇ ਵਿੱਚ ਬੜੇ ਸਪਸ਼ਟ ਲਿਖਿਆ ਹੋਇਆ ਵਿੱਚ ਲਿਖਿਆ ਗਿਆ ਰਿਸਪੋਨਸੀਬਲ ਫਾਰ ਸਕੂਲ ਸਰ ਬੱਸ ਨਾਲ ਕੋਈ ਵੀ ਹਾਸਾ ਹੁੰਦਾ ਸਕੂਲ ਹੀ ਰਿਸਪੋਨਸੀਬਲ ਆ ਦੇਖੋ ਸਰ ਦੋ ਤਰ੍ਹਾਂ ਦੀ ਬੱਸਾਂ ਨੇ ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਪੀਟੀਆ ਸੈਂਡ ਕਰਵਾਈ ਆ ਸਰ ਉਹਦੇ ਵਿੱਚ ਅਪਾ ਇਹਨਾਂ ਕੋ ਇਹੀ ਮੰਗੇ ਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ ਉਹਦੇ ਵਿੱਚ ਪੂਰੀ ਡਿਟੇਲ ਮੰਗੀ ਆ ਸਰ ਹਰ ਇੱਕ ਸਕੂਲ ਕੋ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ ਦੂਸਰੀ ਗੱਲ ਜਿਹੜੀ ਸੇਫ ਸਕੂਲ ਵਾਹਨ ਪਾਲਸੀ ਆ ਸਰ ਉਹਦੇ ਵਿੱਚ ਵੱਡੇ ਲਫ਼ਜ਼ਾਂ ਵਿੱਚ ਚਾਹੀ ਗੱਲ ਲਿਖੀ ਗਈ ਆ ਕਿ ਸਰ ਜਿਹੜਿਆ ਸਕੂਲ ਨੇ ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਸ ਸਕੂਲ ਦੀ ਆ ਸਕੂਲ ਦੀ ਮੈਨੇਜਮੈਂਟ ਦੀ ਆ ਸਰ ਸੇਫ ਸਕੂਲ ਵਾਹਨ ਪਾਲਸੀ ਕਹਿੰਦੀ ਆ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ 12ਵੀਂ ਲੱਗੀ ਆ ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਹਨੀ ਦੇ ਤੱਕ ਉਹ ਬੱਚੇ ਨਹੀਂ ਲਾ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ ਇਸ ਕਰਕੇ ਸਰ ਇਹ ਬੜੀ ਕਹਿ ਦਿੰਦੇ ਕਿ ਆਪਾਂ ਆਪੀ ਡਬਲ ਲੈ ਦੇ ਸਰ ਜਿਹੋ ਇਹਨਾਂ ਨੇ ਐਗਰੀਮੈਂਟ ਕੀਤਾ ਵਾ ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਤੇ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ ਸਰ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਸਬੱਸਾ ਸਾਡੀਆਂ ਨਹੀਂ ਆਪਾਂ ਹਾਇਰ ਕੀਤੀਆਂ ਇਹ ਬਿਲਕੁਲ ਰੋਂਗ ਆ ਜੀ ਜਿਹੜੀ ਰਿਸਪੌਂਸੀਬਲ ਸਕੂਲ ਹੀ ਆ ਸਰ ਬੱਤੇ ਵਾਲੀ ਨਹੀਂ ਵਰਤ ਸਕਦੇ ਕਿ ਉਹ ਇੱਕ ਇੱਕ ਟਾਰਗੇਟ ਦਿੱਤਾ ਇੱਕ ਨਿਸ਼ਾਨਾ ਦਿੱਤਾ ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਇਹ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾਅ ਕਰਨਾ ਚਾਹੁੰਦਾ ਅੱਜ ਤੱਕ ਇਹ ਗੱਲਾਂ ਪੂਰੀਆਂ ਨਹੀਂ ਕਰਦੇ ਹੁਣ ਕਾਜ ਪੱਤਰ ਤੁਹਾਡੇ ਕੋਲ ਕੋਈ ਨਹੀਂ ਹੰਸ ਹੰਸ ਦੀ ਹੈ ਨਹੀਂ ਕਿ ਪਾਸ ਨਹੀਂ ਦੀ ਨਹੀਂ ਹੁਣ ਇਹਨੂੰ ਫੇਰ ਬੰਦ ਕਰਕੇ ਥਾਣੇ ਲਾਉਨੇ ਆ ਜੋ ਸਰਕਾਰ ਹੁਕਮ ਪਾਏਗੀ ਅਦਾਲਤੋਂ ਲੋ ਠੀਕ ਹੈ ਨਹੀਂ ਸਰ ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ ਭਾਈ ਬੱਚਿਆਂ ਵਾਲਾ ਕੰਮ ਨਾਕ ਤੋਂ ਆ ਬੱਚਿਆਂ ਵਾਲਾ ਕਰਨ ਦੇ ਬੱਚਿਆਂ ਨੂੰ ਸੇਫ ਰਹਿਣ ਦੇ ਲੋਕਾਂ ਦੇ ਨੂੰ ਨਾ ਇਦਨਾ ਕਰੋ ਉਹ ਵੀ ਅੱਧੀ ਹੋਣਾ ਪਤਾ ਕਿ ਕੰਟੇਨਰ ਦਾ ਸਮਾਨ ਲੈ ਆਣੇ ਦੱਸੋ ਜੀ ਉਹ ਗੱਡੀ ਹੱਟ ਕੋ ਤੇ ਆ ਆ